ਪੰਜਾਬ ਸਰਕਾਰ ਦਾ ਲੋਹੜੀ ਬੰਪਰ ਡਰਾ, ਸਮਾਣਾ ਦੇ ਪਿੰਡ ਗਾਜੀਸਲਾਰ ਦੇ ਚੰਨਾ ਰਾਮ ਦੀ ਜਿਹੜੀ 2.5 ਕਰੋੜ ਦੀ ਲਾਟਰੀ ਨਿਕਲੀ ਹੈ, ਪਰਿਵਾਰ ਦੇ ਵਿੱਚ ਖੁਸ਼ੀ ਦਾ ਆਲਮ ਹੈ। ਇਸ ਪਰਿਵਾਰ ਨੇ ਬਹੁਤ ਗਰੀਬੀ ਦੇਖੀ, ਜਿਹੜੇ ਕਿ ਉਸਕੀ ਪਤਨੀ ਅਮਰੀਕ ਕੌਰ ਨੇ ਦੱਸਿਆ ਕਿ ਘਰ ਕੇ ਹਾਲਾਤ ਬਹੁਤ ਮਾੜੇ ਸੀ। ਬੜੀ ਮਿਹਨਤ ਕੀਤੀ ਇਸ ਔਰਤ ਵੱਲੋਂ। ਦੇਖੋ ਤੁਸੀਂ, ਦੇਖੇ ਇਸਕੀ ਅੱਖਾਂ 'ਚ ਖੁਸ਼ੀ ਕੇ ਹੰਝੂ ਅੱਜ ਦਿਖਾਈ ਦੇ ਰਹੇ ਹੈ, ਜਿਹੜੇ ਕਿ ਇਸ 2.5 ਕਰੋੜ ਕੀ ਲਾਟਰੀ ਨਿਕਲਣ ਦਾ ਇਸ ਪਰਿਵਾਰ ਦੀ ਕਿਸਮਤ ਬਦਲਤੀ ਹੈ। ਪੰਜਾਬ ਸਰਕਾਰ ਕੀ ਇਸ ਲਾਟਰੀ ਨੇ ਇਸ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਔਰ ਚੰਨਾ ਰਾਮ ਦੇ ਚਿਹਰੇ ਤੇ ਅੱਜ ਤੁਸੀਂ ਦੇਖ ਸਕਦੇ ਹੋ ਵੀ ਬਾਬੇ ਦੀ ਜਿਹੜੀ ਸੇਵਾ ਕੀਤੀ ਇਸਨੇ ਪਿੰਡ ਦੇ ਵਿੱਚ ਦਰਗਾਹ ਦੇ ਉੱਤੇ, ਔਰ ਬਾਬੇ ਦੀ ਕਿੰਨੀ ਕਿਰਪਾ ਹੋਈ ਹੈ।
ਪੁਰਸ਼ੋਤਮ ਜੀ, ਬਾਬੇ ਦੀ ਪੂਰੀ ਕਿਰਪਾ ਹੋਈ ਜੀ ਤੇ ਪੂਰੀ ਪਰਿਵਾਰ ਦੇ ਵਿੱਚ।
ਕੀ ਹਾਲਾਤ ਥੇ ਪਹਿਲਾਂ? ਤੁਸੀਂ ਮਤਲਬ ਛੋਟੇ ਹੁੰਦੇ ਮਿਹਨਤ ਕਿੰਨੀ ਕੀਤੀ, ਕਿੰਨੀ ਕੁ ਮਿਹਨਤ ਕੀਤੀ?
ਬੜੀ ਮਿਹਨਤ ਕੀਤੀ ਜੀ। ਬਹੁਤ ਗਰੀਬੀ ਤੇ ਭੁੱਖ ਬਹੁਤ ਦੇਖੀ ਜੀ, ਬਹੁਤ ਮਿਹਨਤ ਕੀਤੀ। ਬਾਬੇ ਦਾ ਸ਼ੁਕਰਾਨਾ ਅਸੀਂ ਕਰਦੇ ਹਾਂ, ਬਾਬੇ ਨੇ ਕਿਰਪਾ ਕੀਤੀ ਜੀ ਤੇ ਬਾਬੇ ਦੀ ਕਿਰਪਾ ਹੈ।
ਮੈਨੂੰ ਬੜੀ ਖੁਸ਼ੀ ਹੈ ਜੀ। ਮੈਂ ਵੀ ਤਰ ਗਿਆ ਗਰੀਬ ਆਦਮੀ ਦੇ ਨਾਲ।
ਤੇਰੀ ਵੀ ਜ਼ਿੰਦਗੀ ਬਦਲੀ ਹੈ?
ਮੇਰੀ ਬਦਲ ਗਈ ਜੀ, ਬਿਲਕੁਲ ਬਦਲ ਗਈ ਜੀ।
ਤੁਸੀਂ ਕੀ ਕਰਦੇ ਹੋ?
ਹਾਂਜੀ, ਮੈਂ ਮਿਹਨਤ ਮਜ਼ਦੂਰੀ ਕਰਦਾ ਜੀ।
ਮਜ਼ਦੂਰੀ ਕਰਦੇ ਹੋ।
ਹਾਂਜੀ, ਚਾਰ ਮੇਰੇ ਬੱਚੇ ਨੇ ਜੀ ਤੇ ਕੱਲਾ ਮੈਂ ਕਰਕੇ 12 ਮਹੀਨੇ ਤੇ ਨਾ ਔਰਤ ਨੂੰ ਮੈਂ ਨਹੀਂ ਜਾਣ ਦਿੰਦਾ, ਔਰਤਾਂ ਦੀ ਕੋਈ ਕਿਤੇ ਬਾਹਰ ਨਹੀਂ।
ਚੰਨਾ ਰਾਮ ਦਾ ਜਿਹੜਾ ਦੋਸਤ ਹੈ, ਉਹ ਵੀ ਮਿਹਨਤ ਕਰਦਾ ਹੈ, ਮਜ਼ਦੂਰੀ ਕਰਦਾ ਹੈ, ਲੇਕਿਨ ਚੰਨਾ ਰਾਮ ਦੇ ਨਾਲ ਬਿੰਦਰ ਜੁੜ ਗਿਆ। ਦੋਨਾਂ ਦੀ ਕਿਸਮਤ ਖੁੱਲ ਗਈ ਹੈ। ਲਾਟਰੀ 2.5 ਕਰੋੜ ਦੀ ਨਿਕਲੀ ਹੈ। ਪੂਰੇ ਪਰਿਵਾਰ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਆਵਾਜ਼ ਤਾਂ ਹੀ ਆਈ।
ਨਾਨਕਾ ਜਾਈ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਬਹੁਤ ਮਿਹਨਤ ਕੀਤੀ। ਮੈਂ ਤਾਂ ਬਹੁਤ ਦੁੱਖ ਵੇਖਿਆ ਹੈ। ਹਾਂ।
ਗਰੀਬੀ ਬੜੀ ਦੇਖੀ।
ਗਰੀਬੀ ਕਿੰਨੀ ਕੁ ਦੇਖੀ ਤੁਸੀਂ?
ਬਹੁਤ ਗਰੀਬੀ ਦੇਖੀ।
ਪਰ ਅੱਜ ਕਿਰਪਾ ਹੋਈ ਹੈ?
ਅੱਜ ਹੋ ਗਈ, ਬਾਬੇ ਦੀ ਕਿਰਪਾ ਅੱਜ ਹੋਈ।
ਹੋਈ ਹੈ।
ਬਿਲਕੁਲ, ਬਹੁਤ ਵਧੀਆ ਹੋਇਆ ਜੀ। ਇਹ ਚੰਨਾ ਰਾਮ ਵੀ ਦਰਗਾਹ ਤੇ ਬਹੁਤ ਜ਼ਿਆਦਾ ਲਗਨ ਨਾਲ ਸੇਵਾ ਕਰਦਾ ਰਿਹਾ। ਹਰ ਵੀਰਵਾਰ ਨੂੰ ਇਹ ਸਵੇਰ 4 ਵਜੇ ਆਉਂਦਾ ਇੱਥੇ, ਬਾਬੇ ਦਾ ਇਸ਼ਨਾਨ ਕਰਾਉਂਦਾ, ਹੋਰ ਵੀ ਦੇਖ ਰੇਖ ਕਰਦਾ ਹੈ ਤੇ ਪਿੰਡ 'ਚ ਵੀ ਵਧੀਆ ਮਤਲਬ ਭਾਈਚਾਰੇ ਨਾਲ ਸਾਰੇ ਕੰਮ ਪੂਰੀ ਡਿਊਟੀ ਨਾਲ ਨਿਭਾਉਂਦਾ।
ਪੂਰਾ ਪਿੰਡ ਕੀ ਮਹਿਸੂਸ ਕਰ ਰਿਹਾ ਹੈ?
ਪਰ ਪੂਰੇ ਪਿੰਡ 'ਚ ਹੀ ਖੁਸ਼ੀ ਹੈ ਜੀ। ਇਹਨਾਂ ਦੇ ਨਾਲ ਇੱਕ ਪਿੰਡ ਦੇ ਵਿੱਚ ਸਾਰੇ ਪਿੰਡ ਦੀ ਬੱਚੇ ਬੱਚੇ ਨੂੰ ਹੀ ਖੁਸ਼ੀ ਹੈ ਤੇ ਪਿੰਡ ਦਾ ਨਾਂ ਵੀ ਇਹਨਾਂ ਨੇ ਰੋਸ਼ਨ।
ਇਹਦੇ ਨਾਲ ਬਿੰਦਰ ਰਹਿੰਦਾ ਹੈ, ਜਿਵੇਂ ਕਹਿੰਦੇ ਬਿੰਦਰ ਦੀ ਕੀ ਮੰਨ ਲਓ ਇਸਕਾ ਵੀ ਕੋਈ ਕਰਮ ਜੁਗਿਆ ਇਹਦੇ ਨਾਲ? ਲੱਗਿਆ ਜੁੜੇ?
ਹਾਂਜੀ, ਹੁਣ ਐ ਅਸੀਂ ਤਾਂ ਦੇਖੋ ਪਿੰਡ 'ਚ ਵੀ ਐ ਮਹਿਸੂਸ ਕਰਦੇ ਆ ਵੀ ਸ਼ਾਇਦ ਬਿੰਦਰ ਦੇ ਕਰਮਾਂ ਕਰਕੇ ਚੰਨਾ ਵੀ ਨਾਲ ਇਹਦੇ ਜਾਗ ਪਏ ਜਾਂ ਚੰਨੇ ਦੇ ਕਰਮ ਨਾਲ ਬਿੰਦਰ ਦੇ ਜਾਗ ਪਏ।
ਗਿਆ। ਸਾਥ
ਇਹਨਾਂ ਦਾ ਆਪਸ 'ਚ ਵੀ ਬਹੁਤ ਤਾਲਮੇਲ ਪ੍ਰੇਮ ਰਿਹਾ ਹੈ। ਹੁਣ ਵੀ ਇੱਦਾਂ ਕਰਕੇ ਚਲੋ ਸਾਨੂੰ ਵੀ ਬਹੁਤ ਖੁਸ਼ੀ ਹੈ। ਮੈਂ ਇੱਥੋਂ ਦਰਗਾਹ ਦੇ ਇੱਥੋਂ ਪ੍ਰਧਾਨ ਆ ਜੀ, ਪਰ ਸਾਨੂੰ ਇਹ ਹੈ ਵੀ ਚਲੋ ਇਹ ਦਰਗਾਹ ਤੇ ਵੀ ਕੁਛ ਨਾ ਕੁਛ ਸੇਵਾ ਜ਼ਰੂਰ ਕਰੂਗਾ।
ਹਾਂਜੀ, ਮੇਰੇ ਪਾਪਾ ਕੰਮ ਕਰਦੇ ਨੇ ਜੀ, ਉਹ ਗਾਂਧੀ ਗਰਾਊਂਡ 'ਚ ਕੰਮ ਕਰਦੇ ਨੇ ਜੀ। ਸਾਡਾ 35 ਸਾਲ ਪੁਰਾਣਾ ਕੰਮ ਹੈ ਜੀ। 2000
ਤੁਸੀਂ ਦੇਈ ਸੀ ਚੰਨਾ ਰਾਮ ਨੂੰ?
ਨਹੀਂ, ਮੇਰੇ ਪਾਪਾ ਨੇ ਹੀ ਦਿੱਤੀ ਸੀ ਜੀ। ਮੈਂ ਘੱਟ ਪੈਣਾ ਜੀ ਦੁਕਾਨ ਤੇ, ਚਲੋ ਮੈਂ ਉਹਨਾਂ ਦੀ ਹੈਲਪ ਕਰਦਾ ਜੀ ਨਾਲ ਹੀ। ਤੇ ਸਾਨੂੰ 35 ਸਾਲ ਹੋ ਗਏ ਜੀ ਕੰਮ ਕਰਦੇ ਨੂੰ। ਇਹ ਪਹਿਲਾਂ 2005 ਚ ਮੋਦਗਿਲ ਹੋਰਾਂ ਨੂੰ ਵੀ, ਉਹ ਸਾਡੇ ਕੋਲ ਹੀ ਨਿਕਲੀ ਸੀ ਜੀ।
ਤੁਹਾਡੇ ਕੋਲ ਨਿਕਲੀ ਸੀ।
ਹਾਂਜੀ ਹਾਂ, ਹੁਣ 2024 ਚ ਫਿਰ ਇਹ ਚੰਨਾ ਰਾਮ ਜੀ ਨੂੰ ਸਾਡੇ ਕੋਲ ਹੀ ਇਨਾਮ ਪ੍ਰਾਪਤ ਹੋਇਆ ਜੀ। ਇਸ ਵਾਰੀ 2.5 ਕਰੋੜ ਦਾ ਇਨਾਮ ਪ੍ਰਾਪਤ ਹੋਇਆ ਜੀ। ਸਾਨੂੰ ਬਹੁਤ ਵਧੀਆ ਜੀ, ਸਾਨੂੰ ਤਾਂ ਐਂ ਹੁੰਦਾ ਜੀ ਹਮੇਸ਼ਾ ਸਾਡੇ ਕੋਲ ਹੀ ਨਿਕਲੇ ਜੀ, ਸਾਡੇ ਲਵੇ ਲਵੇ ਇਲਾਕਿਆਂ ਚੋਂ ਨਿਕਲੇ, ਲੋਕਾਂ ਨੂੰ ਪਤਾ ਚੱਲੇ ਜੀ ਕਿ ਇਹ ਸਹੀ ਸਹੀ ਚੀਜ਼ ਹੈ ਕਿ ਗਲਤ ਚੀਜ਼ ਨਹੀਂ ਹੈ ਜੀ। ਕਿ ਲੋਕ ਕਹਿੰਦੇ ਨੇ ਚਲੋ ਜਿਵੇਂ ਇਹ ਦੜੇ ਸੱਟੇ ਦਾ ਕੰਮ ਹੈ, ਪਰ ਉਹ ਕੰਮ ਨਹੀਂ ਹੈਗਾ, ਇਹ ਪ੍ਰੋਪਰਲੀ ਸਰਕਾਰ ਦਾ ਜੈਨੂਅਨ ਕੰਮ ਹੈ ਜੀ।
ਠੀਕ।
ਅਪਰੂਵਡ ਹੈ ਜੀ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.